ਕਦੀ-ਕਦੀ ਭਾਈ ਅਮਰੀਕ ਸਿੰਘ ਸਾਨੂੰ ਮਿਲਣ ਆਉਂਦਾ। ਉਹ ਸਾਡਾ ਹਾਣੀ ਸੀ, ਹਸਮੁਖ ਤੇ ਸੋਹਣਾ ਸਿੱਖ ਵੀ ਸੀ ਤੇ ਰਹਿਤ ਬਹਿਤ ਵਿੱਚ ਵੀ ਪੂਰਾ ਸੀ। ਠੋਡੀ ਉੱਪਰ ਥੋੜ੍ਹੀ ਕੁ ਦਾੜ੍ਹੀ ਸੀ, ਜਿਸ ਕਰਕੇ ਅਸੀਂ ਉਸ ਨੂੰ ਬਹੁਤ ਚਿੜਾਉਂਦੇ ਰਹਿੰਦੇ। ਤੇਰੀ ਠੋਡੀ ਉੱਪਰ ਤਾਂ ਰੱਬ ਨੇ ਅੰਗੂਠਾ ਲਾਇਆ ਆ, ਇਸ ਤੋਂ ਇਹ ਵੀ ਸਾਬਤ ਹੁੰਦਾ ਆ ਕਿ ਰੱਬ ਅੰਗੂਠਾ ਛਾਪ ਆ। ਉਹ ਇਹ ਸਾਰੀਆਂ ਗੱਲਾਂ ਸੁਣ ਕੇ ਹੱਸ ਪੈਂਦਾ ਤੇ ਕਦੇ ਵੀ ਸਾਡੀ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ ਤੇ ਕਦੇ ਐਵੇਂ ਵੀ ਨਹੀਂ ਹੋਇਆ ਕਿ ਉਸ ਨੇ ਸਿੱਖੀ ਵਾਲਾ ਪਾਠ ਸਾਨੂੰ ਪੜ੍ਹਾਇਆ ਹੋਵੇ। ਜਿਵੇਂ ਅਕਸਰ ਹੀ ਹੁੰਦਾ ਆ ਕਿ ਦਾੜ੍ਹੀਆਂ ਮੁੰਨਣ ਵਾਲਿਆਂ ਨੂੰ ਗਿਆਨੀ ਕੁਝ ਜ਼ਿਆਦਾ ਚੰਗੇ ਨਹੀਂ ਲੱਗਦੇ ਹੁੰਦੇ, ਪਰ ਭਾਈ ਅਮਰੀਕ ਸਿੰਘ ਅਜਿਹਾ ਵਿਅਕਤੀ ਸੀ ਜੋ ਕਦੇ ਵੀ ਕਿਸੇ ਦੀ ਅੱਖ ਵਿੱਚ ਨਹੀਂ ਰੜਕਿਆ ਸੀ। ਸਭ ਉਸ ਨੂੰ ਆਪਣਾ ਸਮਝਦੇ ਸਨ ਤੇ ਬਹੁਤ ਪਿਆਰ ਕਰਦੇ ਸੀ। ਛੁੱਟੀਆਂ ਵਿੱਚ ਕਦੀ-ਕਦੀ ਅਸੀਂ ਭਾਈ ਅਮਰੀਕ ਸਿੰਘ ਨੂੰ ਮਿਲਣ ਵੀ ਚਲੇ ਜਾਂਦੇ। ਉਸ ਦੇ ਪਿਤਾ ਸੰਤ ਕਰਤਾਰ ਸਿੰਘ ਜੀ ਟਕਸਾਲ ਦੇ ਮੁਖੀ ਸਨ। ਉਹਨਾਂ ਦਾ ਬੜਾ ਰੋਹਬ ਸੀ। ਸਭ ਸੰਗਤਾਂ ਉਹਨਾਂ ਦਾ ਸਤਿਕਾਰ ਵੀ ਕਰਦੀਆਂ ਸਨ। ਸੰਤ ਕਰਤਾਰ ਸਿੰਘ ਜੀ ਦੀ ਸ਼ਖਸੀਅਤ ਅਜਿਹੀ ਸੀ ਕਿ ਉਹ ਪ੍ਰਵਚਨ ਜਾਂ ਬਚਨ ਬਿਲਾਸ ਕਰਨ ਦੀ ਥਾਂ ਗੱਲਾਂ ਕਰਿਆ ਕਰਦੇ ਸਨ, ਕਿਉਂਕਿ ਪ੍ਰਵਚਨ ਇੱਕ ਤਰਫਾ ਪ੍ਰਵਾਹ ਹੁੰਦਾ ਆ, ਜੋ ਸੱਤ ਬਚਨ ਕਰਕੇ ਮੰਨਣਾ ਹੀ ਪੈਂਦਾ ਆ। ਉੱਥੇ ਭਾਈ ਜਰਨੈਲ ਸਿੰਘ ਵੀ ਆਮ ਦਿਸਦੇ ਰਹਿੰਦੇ। ਉਹ ਕਦੇ ਵੀ ਕਿਸੇ ਦੇ ਕੰਮ ਵਿੱਚ ਕੋਈ ਦਖਲ ਨਹੀਂ ਦਿੰਦੇ ਸਨ। ਜ਼ਿਆਦਾ ਸਮਾਂ ਉਹ ਪਾਠ ਕਰਦੇ ਰਹਿੰਦੇ। ਕਦੀ ਉਹ ਸੰਗਤ ਨੂੰ ਲੰਗਰ ਛਕਾਉਣ ਦੀ ਸੇਵਾ ਕਰਦੇ ਹੁੰਦੇ ਤੇ ਕਦੇ ਕੋਈ ਸੇਵਾ ਕਰਦੇ ਹੁੰਦੇ। ਬਸ ਸਾਨੂੰ ਆਉਂਦਿਆਂ ਜਾਂਦਿਆਂ ਉਹ ਦਿਸ ਪੈਂਦੇ ਸਨ। ਸਾਨੂੰ ਉਹਨਾਂ ਦੇ ਵਿੱਚ ਕਦੇ ਕੋਈ ਵਿਸ਼ੇਸ਼ਤਾ ਨਹੀਂ ਦਿਸੀ ਸੀ ਜਿਹੜੀ ਅਸੀਂ ਯਾਦ ਰੱਖ ਸਕਦੇ ਹੋਈਏ। ਜਰਨੈਲ ਸਿੰਘ ਦਾ ਸਾਡੀਆਂ ਗੱਲਾਂ ਵੱਲ ਜਾਂ ਸਾਡੀਆਂ ਹਰਕਤਾਂ ਵੱਲ ਕੋਈ ਧਿਆਨ ਹੋਵੇ, ਅਜਿਹਾ ਵੀ ਸਾਨੂੰ ਕਦੇ ਨਹੀਂ ਲੱਗਿਆ। ਉਹ ਆਪਣੇ ਵਿੱਚ ਹੀ ਮਸਤ ਰਹਿਣ ਵਾਲੇ ਸਨ। ਅਸੀਂ ਉਸ ਨੂੰ ਵੇਖ ਕੇ ਅਕਸਰ ਹੀ ਟਿੱਪਣੀ ਕਰਿਆ ਕਰਦੇ ਸਾਂ ਕਿ ਵਧੇਰੇ ਪਾਠ ਕਰਨ ਕਰਕੇ ਇਹਦੀ ਮੱਤ ਮਾਰੀ ਗਈ ਹੈ। ਇੱਕ ਦਿਨ ਟਕਸਾਲ ਦੇ ਕਿਸੇ ਬੰਦੇ ਨੇ ਆ ਕੇ ਸੰਤ ਕਰਤਾਰ ਸਿੰਘ ਨੂੰ ਦੱਸਿਆ ਕਿ ਜਰਨੈਲ ਸਿੰਘ ਕਈ ਕਈ ਦਿਨ ਪ੍ਰਸ਼ਾਦਾ ਨਹੀਂ ਛਕਦਾ, ਬਸ ਬੈਠਾ ਪਾਠ ਹੀ ਕਰੀ ਜਾਂਦਾ ਹੈ। ਜੇਠ ਹਾੜ ਦੀ ਧੁੱਪ ਵਿੱਚ ਲੋਕਾਂ ਤੋਂ ਬਚ ਬਚਾ ਕੇ ਸਰਾਂ ਦੀ ਛੱਤ ਉੱਪਰ ਜਾ ਕੇ ਸਾਰਾ ਸਾਰਾ ਦਿਨ ਪਾਠ ਹੀ ਕਰਦਾ ਰਹਿੰਦਾ ਹੈ। ਸੰਤਾਂ ਨੇ ਜਰਨੈਲ ਸਿੰਘ ਨੂੰ ਆਪਣੇ ਕੋਲ ਬੁਲਾ ਲਿਆ ਤੇ ਇਹਨਾਂ ਸਾਰੀਆਂ ਖਬਰਾਂ ਦੇ ਬਾਰੇ ਪੁੱਛਣਾ ਸ਼ੁਰੂ ਕਰ ਦਿੱਤਾ।
ਪਤਾ ਲੱਗਾ ਹੈ ਕਿ ਤੂੰ ਪ੍ਰਸ਼ਾਦਾ ਬਹੁਤ ਹੀ ਘੱਟ ਛਕਦਾ ਹੈ ਤੇ ਸੌਂਦਾ ਵੀ ਬਹੁਤ ਘੱਟ ਹੈ।
ਤੇ ਜਰਨੈਲ ਸਿੰਘ ਨੇ ਹਾਂ ਵਿੱਚ ਸਿਰਫ ਸਿਰ ਹਿਲਾਇਆ ਤੇ ਹੋਰ ਕੁਝ ਵੀ ਨਾ ਬੋਲਿਆ। ਸੰਤ ਕਰਤਾਰ ਸਿੰਘ ਨਾਰਾਜ਼ ਹੋ ਗਏ। ਉਹਨਾਂ ਨੇ ਕਿਹਾ ਕਿ ਗੁਰੂ ਨੇ ਆਪਾਂ ਨੂੰ ਲੱਖ ਖੁਸ਼ੀਆਂ ਤੇ ਪਾਤਸ਼ਾਹੀਆਂ ਦਾ ਵਰ ਦਿੱਤਾ ਹੋਇਆ ਹੈ ਤੇ ਤੂੰ ਇਹ ਕਿਸ ਪਖੰਡ ਵਿੱਚ ਪੈ ਗਿਆ ਹੈ? ਪੰਥ ਦੀ ਇਹ ਪਰੰਪਰਾ ਨਹੀਂ ਹੈ ਜਰਨੈਲ ਸਿੰਘ। ਜਰਨੈਲ ਸਿੰਘ ਨੇ ਹੱਥ ਜੋੜ ਲਏ ਤੇ ਕਹਿਣ ਲੱਗਾ, ਪਿਤਾ ਜੀ, ਕਦੀ ਕਦਾਈ ਮੈਂ ਸੋਚਦਾ ਹੁੰਦਾ ਕਿ ਜੇ ਕਿਤੇ ਕੋਈ ਔਖੀ ਘੜੀ ਆ ਗਈ ਤਾਂ ਉਸ ਸੰਕਟ ਦੀ ਤਿਆਰੀ ਤੇ ਹੋਣੀ ਚਾਹੀਦੀ ਆ। ਮੈਂ ਮੁਕਤੀ ਦੀ ਪ੍ਰਾਪਤੀ ਵਾਸਤੇ ਤਪ ਨਹੀਂ ਕਰਦਾ, ਕਿਉਂਕਿ ਮੁਕਤੀ ਤਾਂ ਮੇਰੀ ਉਦੋਂ ਹੀ ਹੋ ਗਈ ਸੀ ਜਿਸ ਦਿਨ ਮੈਂ ਅੰਮ੍ਰਿਤ ਛਕ ਲਿਆ ਸੀ। ਇਹ ਤਾਂ ਸਰੀਰ ਦੀ ਸਾਧਨਾ ਕਰ ਰਿਹਾ ਹਾਂ, ਜਿਸ ਦੀ ਕਦੇ ਵੀ ਲੋੜ ਪੈ ਸਕਦੀ ਆ। ਸੰਤ ਕਰਤਾਰ ਸਿੰਘ ਹੱਸ ਪਏ ਤੇ ਕਹਿਣ ਲੱਗੇ, ਉਹ ਕੋਈ ਜ਼ਰੂਰਤ ਨਹੀਂ। ਛੋਟੇ ਸਾਹਿਬਜ਼ਾਦਿਆਂ ਨੇ ਕੋਈ ਹਠ ਤਪ ਦਾ ਅਭਿਆਸ ਕੀਤਾ ਹੋਇਆ ਸੀ? ਰਾਜਕੁਮਾਰਾਂ ਵਾਂਗ ਸਾਰੀ ਉਮਰ ਉਹਨਾਂ ਦੀ ਪਰਵਰਿਸ਼ ਹੋਈ, ਪਰ ਜਦੋਂ ਸਮਾਂ ਆਇਆ ਤਾਂ ਉਹਨਾਂ ਨੇ ਸਿੱਖੀ ਸਿਦਕ ਕਿੰਨੀ ਪ੍ਰੀਤ ਨਾਲ ਨਿਭਾਇਆ। ਜਿੰਨਾ ਪਿਆਰ ਗੁਰੂ ਦਸਮ ਪਾਤਸ਼ਾਹ ਸਾਹਿਬਜ਼ਾਦਿਆਂ ਨੂੰ ਕਰਦੇ ਹਨ, ਉਸ ਤੋਂ ਵੀ ਵਧੀਆ ਕਿਤੇ ਉਹ ਤੈਨੂੰ ਪਿਆਰ ਕਰਦੇ ਹਨ।
ਬਸ ਤੂੰ ਭਰੋਸਾ ਰੱਖ, ਔਖੀ ਘੜੀ ਵਿੱਚ ਸਿੱਖ ਨੂੰ ਕਦੇ ਵੀ ਉਸ ਦਾ ਗੁਰੂ ਡੋਲਣ ਨਹੀਂ ਦਿੰਦਾ, ਉਹਦੀ ਰੱਖਿਆ ਆਪ ਕਰਦਾ ਹੈ। ਉਸ ਦਿਨ ਤੋਂ ਬਾਅਦ ਜਰਨੈਲ ਸਿੰਘ ਥੋੜ੍ਹਾ ਸਹਿਜ ਰਹਿਣ ਲੱਗ ਪਿਆ, ਪਰ ਭੁੱਖ, ਪਿਆਸ ਤੇ ਨੀਂਦ ਉੱਪਰ ਉਸਨੇ ਕਾਬੂ ਪਾ ਲਿਆ ਸੀ। ਬੋਲਚਾਲ ਉਹ ਬਹੁਤ ਘੱਟ ਕਰਦਾ ਸੀ। ਆਕੜ ਵਾਲਾ ਹੋਵੇ ਅਜਿਹਾ ਵੀ ਸਾਨੂੰ ਕਦੇ ਨਹੀਂ ਲੱਗਿਆ ਸੀ। ਪਰ ਸਾਡਾ ਦੋਸਤ ਸੀ ਭਾਈ ਅਮਰੀਕ ਸਿੰਘ। ਅਮਰੀਕ ਸਿੰਘ ਖੁੱਲ੍ਹ ਕੇ ਗੱਲਾਂ ਕਰਦਾ, ਹੱਸਦਾ, ਅਸੀਂ ਉਹਨੂੰ ਛੇੜਦੇ, ਉਹ ਸਾਨੂੰ ਛੇੜਦਾ। ਉਹ ਸਾਡੇ ਵਾਂਗ ਹੀ ਮੂਰਖਤਾਈਆਂ ਨੂੰ ਪਸੰਦ ਕਰਨ ਵਾਲਾ ਸੀ ਤੇ ਇਸ ਕਰਕੇ ਉਹ ਸਾਨੂੰ ਸਾਡਾ ਆਪਣਾ ਲੱਗਦਾ ਸੀ। ਤੇ ਜਰਨੈਲ ਸਿੰਘ ਬਾਰੇ ਅਸੀਂ ਸੋਚਦੇ ਕਿ ਇਸ ਦੇ ਦਿਮਾਗ ਦੀ ਕੋਈ ਰਗ ਘੱਟ ਜਾਂ ਵੱਧ ਆ, ਅਸੀਂ ਉਸ ਦੇ ਵੱਲ ਕੋਈ ਜ਼ਿਆਦਾ ਧਿਆਨ ਨਾ ਦਿੰਦੇ। ਜੇ ਕਦੀ ਕਦਾਈ ਅਸੀਂ ਉਸ ਦੇ ਵਿਰੁੱਧ ਕੁਝ ਬੁਰਾ ਬੋਲ ਦਿੰਦੇ ਤਾਂ ਸਾਨੂੰ ਰੋਕਣ ਵਾਲਾ ਵੀ ਉੱਥੇ ਹੀ ਮੌਜੂਦ ਹੁੰਦਾ। ਉਹ ਇੱਕ ਚੰਗਾ ਸਿਦਕੀ ਸਿੱਖ ਹੈ, ਐਵੇਂ ਨਾ ਤੁਸੀਂ ਉਹਦੇ ਬਾਰੇ ਅਵਾ ਤਵਾ ਬੋਲਿਆ ਕਰੋ। ਅਸੀਂ ਹੱਸ ਪੈਂਦੇ। ਸਿੱਖ ਤਾਂ ਅਸੀਂ ਵੀ ਹਾਂ, ਕੜਾਹ ਪ੍ਰਸ਼ਾਦ ਤਾਂ ਕੜਾਹ ਪ੍ਰਸ਼ਾਦ ਹੀ ਹੁੰਦਾ ਆ, ਪਰ ਜੇ ਉਸ ਵਿੱਚ ਦੇਸੀ ਘਿਓ ਜ਼ਿਆਦਾ ਪੈ ਜਾਵੇ ਤਾਂ ਤਦ ਮੁਸ਼ਕਲ ਖੜ੍ਹੀ ਹੋ ਜਾਂਦੀ ਹੈ। ਉਸ ਦੀ ਸਿੱਖੀ ਵਿੱਚ ਦੇਸੀ ਘਿਓ ਕੁਝ ਜ਼ਿਆਦਾ ਹੀ ਪਿਆ ਲੱਗਦਾ ਹੈ, ਕਹਿ ਅਸੀਂ ਹੱਸ ਪੈਂਦੇ। ਇੱਕ ਦਿਨ ਅਖਬਾਰ ਵਿੱਚ ਖਬਰ ਪੜ੍ਹੀ ਜਿਸ ਵਿੱਚ ਲਿਖਿਆ ਸੀ ਕਿ ਐਕਸੀਡੈਂਟ ਵਿੱਚ ਸੰਤ ਕਰਤਾਰ ਸਿੰਘ ਜੀ ਅਕਾਲ ਚਲਾਣਾ ਕਰ ਗਏ ਹਨ। ਇਸ ਗੱਲ ਦਾ ਬਹੁਤ ਦੁੱਖ ਹੋਇਆ ਕਿ ਇੱਕ ਚੰਗਾ ਲੀਡਰ ਸਿੱਖ ਪੰਥ ਤੋਂ ਵਿਛੜ ਗਿਆ ਹੈ। ਸਹਿਜ ਪਾਠ ਦੇ ਭੋਗ ਉੱਪਰ ਤਾਂ ਅਸੀਂ ਜਾਣਾ ਹੀ ਸੀ, ਪਰ ਹੁਣ ਮਸਲਾ ਇਹ ਸੀ ਕਿ ਸੰਤ ਕਰਤਾਰ ਸਿੰਘ ਜੀ ਦਾ ਉੱਤਰਾਧਿਕਾਰੀ ਕੌਣ ਹੋਵੇਗਾ। ਇਸ ਸੰਬੰਧੀ ਬੜੀ ਵਿਚਾਰ ਚਰਚਾ ਚੱਲ ਰਹੀ ਸੀ। ਦੂਰੋਂ ਵੇਖਣ ਵਾਲਿਆਂ ਨੂੰ ਭਾਵੇਂ ਕੁਝ ਪਤਾ ਨਹੀਂ ਸੀ ਲੱਗਦਾ, ਪਰ ਅੰਦਰ ਜ਼ੋਰ ਅਜਮਾਈ ਪੂਰੀ ਚੱਲ ਰਹੀ ਸੀ। ਇੱਕ ਧੜਾ ਭਾਈ ਅਮਰੀਕ ਸਿੰਘ ਨੂੰ ਉਹਨਾਂ ਦਾ ਜਾਨਸ਼ੀਨ ਥਾਪਣਾ ਚਾਹੁੰਦਾ ਸੀ, ਜਦ ਕਿ ਦੂਸਰਾ ਧੜਾ ਜਰਨੈਲ ਸਿੰਘ ਦੇ ਪੱਖ ਵਿੱਚ ਸੀ। ਅਸੀਂ ਭਾਈ ਅਮਰੀਕ ਸਿੰਘ ਦੇ ਧੜੇ ਵਿੱਚ ਸਾਂ। ਮੇਰਾ ਖਿਆਲ ਸੀ ਕਿ ਇਹਨਾਂ ਦੋਵਾਂ ਵਿੱਚ ਕੋਈ ਮੁਕਾਬਲਾ ਹੈ ਹੀ ਨਹੀਂ, ਕਿਉਂਕਿ ਭਾਈ ਅਮਰੀਕ ਸਿੰਘ ਇੱਕ ਪੜ੍ਹਿਆ ਲਿਖਿਆ ਜਵਾਨ ਹੈ ਤੇ ਜਰਨੈਲ ਸਿੰਘ ਅਨਪੜ੍ਹ ਤੇ ਸਿੱਧਾ ਜਿਹਾ ਬੰਦਾ ਹੈ। ਅੱਜ ਦੇ ਜ਼ਮਾਨੇ ਵਿੱਚ ਅਨਪੜ੍ਹਾਂ ਦਾ ਤੇ ਗੁਜ਼ਾਰਾ ਹੋ ਹੀ ਨਹੀਂ ਸਕਦਾ। ਮੈਂ ਸੋਚਦਾ ਹਾਂ ਕਿ ਭਾਈ ਅਮਰੀਕ ਸਿੰਘ ਦੇ ਪੱਖ ਵਿੱਚ ਭੁਗਤਣ ਪਿੱਛੇ ਸ਼ਾਇਦ ਇਹੀ ਕਾਰਨ ਸੀ ਕਿ ਉਹ ਸਾਡਾ ਮਿੱਤਰ ਸੀ ਤੇ ਇਸ ਵਿੱਚ ਸਾਡਾ ਸਵਾਰਥ ਵੀ ਲੁਕੇ ਹੋਏ ਸਨ। ਪਰ ਉਦੋਂ ਸਾਨੂੰ ਇਸ ਸਵਾਰਥ ਦੀ ਸਮਝ ਨਹੀਂ ਸੀ। ਭਵਿੱਖ ਨਾਲੋਂ ਸਾਨੂੰ ਹਮੇਸ਼ਾ ਹੀ ਭੂਤਕਾਲ ਚੰਗਾ ਲੱਗਦਾ ਆ, ਬੇਸ਼ੱਕ ਉਹ ਮਾੜਾ ਹੀ ਕਿਉਂ ਨਾ ਹੋਵੇ, ਕਿਉਂਕਿ ਭੂਤਕਾਲ ਨੂੰ ਅਸੀਂ ਜਾਣਦੇ ਹੁੰਦੇ ਹਾਂ ਤੇ ਭਵਿੱਖ ਨੂੰ ਅਸੀਂ ਜਾਣਦੇ ਹੀ ਨਹੀਂ। ਸਾਡਾ ਮਿੱਤਰ ਅਮਰੀਕ ਸਿੰਘ ਸੀ ਤੇ ਭਾਈ ਅਮਰੀਕ ਸਿੰਘ ਇੱਕ ਵੱਡੀ ਸ਼ਕਤੀਸ਼ਾਲੀ ਸੰਸਥਾ ਦਾ ਮੁਖੀ ਹੋਵੇ, ਇਸ ਵਿੱਚ ਸਾਡੀ ਹੀ ਟੌਰ ਸੀ। ਪਰ ਹੌਲੀ-ਹੌਲੀ ਮੈਦਾਨ ਸਾਡੇ ਪੈਰਾਂ ਦੇ ਹੇਠੋਂ ਖਿਸਕਣਾ ਸ਼ੁਰੂ ਹੋ ਗਿਆ। ਟਕਸਾਲ ਦੇ ਜ਼ਿੰਮੇਵਾਰ ਤੇ ਪੁਰਾਣੇ ਮੈਂਬਰ ਬੇਸ਼ੱਕ ਭਾਈ ਅਮਰੀਕ ਸਿੰਘ ਨੂੰ ਪਿਆਰ ਕਰਦੇ ਸਨ, ਕਿਉਂਕਿ ਉਹ ਸੰਤ ਕਰਤਾਰ ਸਿੰਘ ਦੇ ਪੁੱਤਰ ਸਨ, ਪਰ ਹੌਲੀ-ਹੌਲੀ ਸੰਤ ਜਰਨੈਲ ਸਿੰਘ ਦੇ ਹੱਕ ਵਿੱਚ ਹਵਾ ਰੁੰਕਣੀ ਸ਼ੁਰੂ ਹੋ ਗਈ। ਭਾਵੇਂ ਭਾਈ ਅਮਰੀਕ ਸਿੰਘ ਆਪਣੇ ਪੱਖ ਵਿੱਚ ਪੂਰੀ ਤਾਕਤ ਨਾਲ ਕੰਮ ਕਰ ਰਹੇ ਸੀ, ਪਰ ਉਧਰ ਜਰਨੈਲ ਸਿੰਘ ਨੂੰ ਕੋਈ ਵੀ ਬੇਚੈਨੀ ਨਹੀਂ ਸੀ। ਹਰ ਕਿਸੇ ਦੀ ਹਾਂ ਵਿੱਚ ਉਹ ਹਾਂ ਮਿਲਾ ਦਿੰਦੇ। ਸੰਤਾਂ ਦੇ ਭੋਗ ਤੋਂ ਦੋ ਕੁ ਦਿਨ ਪਹਿਲਾਂ ਪੂਰੀ ਦੀ ਪੂਰੀ ਟਕਸਾਲ ਜਰਨੈਲ ਸਿੰਘ ਦੇ ਹੱਕ ਵਿੱਚ ਹੋ ਗਈ। ਭਾਵੇਂ ਕਿ ਸੰਤ ਕਰਤਾਰ ਸਿੰਘ ਜੀ ਆਪਣੇ ਵਾਰਸ ਬਾਰੇ ਕੁਝ ਵੀ ਦੱਸ ਕੇ ਨਹੀਂ ਗਏ ਸਨ। ਸੰਤ ਗੁਰਬਚਨ ਸਿੰਘ ਜੀ ਦੇ ਦੇਹਾਂਤ ਸਮੇਂ ਵੀ ਟਕਸਾਲ ਦੋ ਧੜਿਆਂ ਵਿੱਚ ਵੰਡੀ ਗਈ ਸੀ। ਅਖੀਰ ਅਸੀਂ ਹਥਿਆਰ ਸੁੱਟ ਦਿੱਤੇ।
ਤੇ ਫੈਸਲਾ ਹੋ ਗਿਆ ਕਿ ਹੁਣ ਵਾਗਡੋਰ ਜਰਨੈਲ ਸਿੰਘ ਦੇ ਹੱਥ ਹੀ ਜਾਵੇਗੀ। ਸਾਡੇ ਵਿੱਚੋਂ ਕੁਝ ਬੰਦੇ ਇਸ ਕਰਕੇ ਦਸਤਾਰਬੰਦੀ ਦੀ ਰਸਮ ਵੇਖਣ ਲਈ ਰੁਕ ਗਏ ਕਿ ਬਹੁਤ ਸਾਰੀਆਂ ਸੰਸਥਾਵਾਂ ਨੇ ਦਸਤਾਰਾਂ ਭੇਂਟ ਕਰਨ ਆਉਣਾ ਹੈ ਤੇ ਸੰਤ ਕਰਤਾਰ ਸਿੰਘ ਜੀ ਦੀ ਬਾਬਤ ਸ਼ਰਧਾਂਜਲੀ ਵਜੋਂ ਕੁਝ ਸ਼ਬਦ ਤਾਂ ਜਰਨੈਲ ਸਿੰਘ ਨੂੰ ਬੋਲਣੇ ਹੀ ਪੈਣੇ ਆ। ਪਰ ਉਸ ਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ। ਉਹ ਤੇ ਸਟੇਜ ਤੇ ਕਦੇ ਬੋਲਿਆ ਵੀ ਨਹੀਂ। ਸਟੇਜ ਤੇ ਬੋਲਣ ਦਾ ਉਸਦਾ ਕੋਈ ਅਭਿਆਸ ਵੀ ਨਹੀਂ। ਅਭਿਆਸ ਤੋਂ ਬਿਨਾਂ ਉਹ ਸਭ ਕਿਵੇਂ ਕਰੇਗਾ? ਅਸੀਂ ਇਹ ਸਭ ਤਮਾਸ਼ਾ ਵੇਖਣ ਲਈ ਕੁਝ ਮਿੱਤਰ ਰੁਕ ਗਏ। ਟਰੱਕਾਂ, ਟਰਾਲੀਆਂ, ਜੀਪਾਂ, ਬੱਸਾਂ ਰਾਹੀਂ ਇੱਕ ਦਿਨ ਪਹਿਲਾਂ ਹੀ ਸੰਗਤਾਂ ਪੁੱਜਣੀਆਂ ਸ਼ੁਰੂ ਹੋ ਗਈਆਂ ਸਨ। ਇੰਨਾ ਵੱਡਾ ਇਕੱਠ ਸੀ ਕਿ ਅੱਜ ਤੋਂ ਪਹਿਲਾਂ ਕਦੀ ਵੀ ਇੰਨਾ ਇਕੱਠ ਨਹੀਂ ਵੇਖਿਆ ਗਿਆ ਸੀ। ਪਾਰਕਿੰਗ ਦਾ ਪ੍ਰਬੰਧ ਵੀ ਬਹੁਤ ਵਧੀਆ ਸੀ, ਪਰ ਲੋਕ ਫਿਰ ਵੀ ਪੈਦਲ ਚੱਲ ਕੇ ਆ ਰਹੇ ਸਨ, ਕਿਉਂਕਿ ਪੈਦਲ ਚੱਲਣ ਵਾਲਿਆਂ ਦੀ ਚਾਲ ਜ਼ਿਆਦਾ ਸੀ ਤੇ ਗੱਡੀਆਂ ਸਲੋ ਚੱਲ ਰਹੀਆਂ ਸਨ। ਇੰਨਾ ਵੱਡਾ ਇਕੱਠ ਸੀ। ਦਸਤਾਰਾਂ ਭੇਟ ਕਰਨ ਦੀ ਰਸਮ ਸ਼ੁਰੂ ਹੋ ਗਈ। ਕਿੰਨੀਆਂ ਹੀ ਸਿੰਘ ਸਭਾਵਾਂ, ਕਿੰਨੀਆਂ ਹੀ ਟਕਸਾਲਾਂ, ਡੇਰਿਆਂ ਅਤੇ ਮੱਠਾਂ ਦੇ ਮੁਖੀ ਪੁੱਜੇ ਹੋਏ ਸਨ। ਹਿੰਦੂਆਂ ਅਤੇ ਮੁਸਲਮਾਨਾਂ ਦੀਆਂ ਧਾਰਮਿਕ ਸੰਸਥਾਵਾਂ ਵੱਲੋਂ ਵੀ ਦਸਤਾਰਾਂ ਆਈਆਂ ਹੋਈਆਂ ਸਨ। ਇਹ ਦ੍ਰਿਸ਼ ਅਲੌਕਿਕ ਸੀ। ਉਦੋਂ ਪੰਜਾਬ ਵਿੱਚ ਅਕਾਲੀਆਂ ਦੀ ਸਰਕਾਰ ਸੀ। ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਮੇਤ ਸਾਰੇ ਹੀ ਕੈਬਨਿਟ ਮੰਤਰੀ ਉੱਥੇ ਹਾਜ਼ਰ ਸੀ। ਬਾਦਲ ਸਾਹਿਬ ਨੇ ਸੰਤਾਂ ਨੂੰ ਸ਼ਰਧਾਂਜਲੀ ਦਿੰਦਿਆਂ ਕਿਹਾ ਕਿ ਮੇਰੇ ਮਨ ਵਿੱਚ ਟਕਸਾਲ ਦਾ ਬਹੁਤ ਹੀ ਸਤਿਕਾਰ ਹੈ। ਇਹ ਤਾਂ ਇੱਕ ਤੁਰਦੀ ਫਿਰਦੀ ਸਿੱਖ ਯੂਨੀਵਰਸਿਟੀ ਹੈ। ਇਸ ਵਕਤ ਸੰਤ ਜਰਨੈਲ ਸਿੰਘ ਉੱਪਰ ਬਹੁਤ ਹੀ ਵੱਡੀ ਸੰਸਥਾ ਨੂੰ ਚਲਾਉਣ ਦੀ ਜ਼ਿੰਮੇਵਾਰੀ ਆਈ ਹੈ। ਮੈਂ ਇਹੀ ਕਾਮਨਾ ਕਰਦਾ ਹਾਂ ਕਿ ਇਹ ਜ਼ਿੰਮੇਵਾਰੀ ਉਹ ਸਫਲਤਾ ਨਾਲ ਨਿਭਾ ਸਕਣ। ਟਕਸਾਲ ਦੀ ਹਰ ਇੱਕ ਮੰਗ ਪੰਜਾਬ ਸਰਕਾਰ ਪੂਰੀ ਕਰੇਗੀ। ਸੰਤ ਕਰਤਾਰ ਸਿੰਘ ਜੀ ਦੇ ਨਾਮ ਤੇ ਜੇ ਕਿਸੇ ਵੀ ਯੂਨੀਵਰਸਿਟੀ ਵਿੱਚ ਚੇਅਰ ਸਥਾਪਿਤ ਕਰਨੀ ਹੋਵੇ ਤਾਂ ਮੈਂ ਹਾਜ਼ਰ ਹਾਂ। ਸੰਤ ਕਰਤਾਰ ਸਿੰਘ ਜੀ ਸ਼ੁੱਧ ਗੁਰਬਾਣੀ ਦੀ ਮਹਾਨਤਾ ਵੱਲ ਬਹੁਤ ਤਵੱਜੋ ਦਿੰਦੇ ਸਨ। ਜੇਕਰ ਕੋਈ ਸੰਗੀਤ ਵਿਦਿਆਲਿਆ ਸਥਾਪਿਤ ਕਰਨਾ ਹੋਵੇ ਤਾਂ ਮੈਂ ਹਾਜ਼ਰ ਹਾਂ। ਸੰਤ ਜਰਨੈਲ ਸਿੰਘ ਮੈਨੂੰ ਆਖਣ ਉਹਨਾਂ ਨੂੰ ਕੀ ਚਾਹੀਦਾ ਹੈ, ਉਹ ਇੱਕ ਵਾਰ ਮੇਰੇ ਤੋਂ ਮੰਗਣ, ਮੈਂ ਹੁਣੇ ਹੀ ਮਨਜ਼ੂਰੀ ਦਿਆਂਗਾ। ਉਹਨਾਂ ਦੀ ਮੰਗ ਨੂੰ ਪੂਰਾ ਕਰਨ ਦਾ ਹੁਣੇ ਹੀ ਮੈਂ ਐਲਾਨ ਕਰਾਂਗਾ। ਬਸ ਇਹ ਦੱਸ ਦੇਣ ਕਿ ਇਹਨਾਂ ਨੂੰ ਚਾਹੀਦਾ ਕੀ ਹੈ। ਅਖੀਰ ਵਿੱਚ ਸੰਤ ਜਰਨੈਲ ਸਿੰਘ ਉੱਠੇ, ਮਹਾਰਾਜ ਅੱਗੇ ਮੱਥਾ ਟੇਕਿਆ ਤੇ ਮਾਈਕ ਅੱਗੇ ਆਣ ਕੇ ਖਲੋ ਗਏ। ਹੱਥ ਜੋੜ ਕੇ ਉਹਨਾਂ ਨੇ ਫਤਿਹ ਬੁਲਾਈ, ਸ਼ੁਕਰਾਨੇ ਦੇ ਸ਼ਬਦ ਕਹੇ। ਉਹਨਾਂ ਦਾ ਇੱਕ ਇੱਕ ਸ਼ਬਦ ਕੌਡੀਆਂ ਦੀ ਟੁਣਕਾਰ ਵਾਂਗ ਸਪਸ਼ਟ ਸੀ ਤੇ ਸਾਦਾ ਵੀ ਸੀ। ਕਿਸੇ ਇੱਕ ਵਾਕ ਦੀ ਬਣਤਰ ਨਹੀਂ ਵਿਗੜੀ। ਕੋਈ ਵਾਕ ਉਹਨਾਂ ਨੇ ਦੁਹਰਾਇਆ ਵੀ ਨਹੀਂ। ਉਹਨਾਂ ਨੇ ਹਰ ਇੱਕ ਸੰਸਥਾ ਦਾ ਧੰਨਵਾਦ ਕੀਤਾ, ਪਰ ਉਹਨਾਂ ਦੇ ਹੱਥ ਵਿੱਚ ਕੋਈ ਵੀ ਲਿਸਟ ਨਹੀਂ ਸੀ। ਹਰ ਇੱਕ ਦਾ ਨਾਮ ਉਹਨਾਂ ਦੇ ਦਿਮਾਗ ਦੇ ਵਿੱਚ ਸੀ। ਫਿਰ ਜ਼ਿਕਰ ਆ ਗਿਆ ਪੰਜਾਬ ਸਰਕਾਰ ਦਾ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਧੰਨਵਾਦ ਕੀਤਾ, ਪਰ ਅਜਿਹਾ ਕਰਦਿਆਂ ਉਹਨਾਂ ਨੇ ਕਿਹਾ, ਬਾਦਲ ਸਾਹਿਬ ਜੀ ਨੇ ਕਿਹਾ ਹੈ ਕਿ ਟਕਸਾਲ ਜੋ ਮੰਗੇਗੀ ਉਹ ਦੇਣਗੇ। ਇਸ ਬਾਰੇ ਮੈਂ ਇਹ ਅਰਜ਼ ਕਰਨੀ ਹੈ ਕਿ ਦਮਦਮੀ ਟਕਸਾਲ ਮੰਗਤਿਆਂ ਦੀ ਸੰਸਥਾ ਨਹੀਂ ਹੈ। ਇਹ ਤਾਂ ਦਸਵੇਂ ਪਾਤਸ਼ਾਹ ਜੀ ਦੀ ਟਕਸਾਲ ਹੈ, ਜਿਸ ਦੀ ਸੇਵਾ ਕਰਨ ਲਈ ਸਾਡੇ ਵਰਗੇ ਕਈ ਆਏ ਤੇ ਕਈ ਆਉਣਗੇ। ਸਾਡਾ ਦਾਤਾ ਤਾਂ ਇੱਕੋ ਹੀ ਹੈ। ਸਾਨੂੰ ਮਹਾਰਾਜ ਨੇ ਇੰਨਾ ਕੁਝ ਦਿੱਤਾ ਹੈ ਕਿ ਅਸੀਂ ਬੋਲ ਕੇ ਦੱਸ ਨਹੀਂ ਸਕਦੇ। ਜੇਕਰ ਬਾਦਲ ਸਾਹਿਬ ਨੂੰ ਕਿਸੇ ਵੀ ਵਸਤੂ ਦੀ ਲੋੜ ਪਵੇ, ਉਹ ਇੱਥੋਂ ਟਕਸਾਲ ਪਾਸੋਂ ਮੰਗਣ, ਮੈਂ ਹੁਣੇ ਪੂਰਤੀ ਕਰਨ ਦਾ ਐਲਾਨ ਕਰਾਂਗਾ। ਲੋਕਾਂ ਨੇ ਜੈਕਾਰੇ ਛੱਡਣੇ ਸ਼ੁਰੂ ਕਰ ਦਿੱਤੇ। ਸੰਗਤ ਵਿੱਚੋਂ ਦੀ ਕੋਈ ਲਹਿਰ ਜਿਹੀ ਲੰਘਦੀ ਪ੍ਰਤੀਤ ਹੋਈ।
ਪੱਤਰਕਾਰਾਂ ਦੀਆਂ ਕਲਮਾਂ ਨੇ ਤੇਜ਼ੀ ਫੜੀ ਤੇ ਕੈਮਰੇ ਵਾਲੇ ਹਰਕਤ ਦੇ ਵਿੱਚ ਆ ਗਏ। ਆਏ ਹੋਏ ਸਾਰੇ ਹੀ ਸਿੱਖਾਂ ਨੂੰ ਅਹਿਸਾਸ ਹੋਣ ਲੱਗਾ ਕਿ ਸੰਤ ਜਰਨੈਲ ਸਿੰਘ ਨਾਮ ਦਾ ਇਹ ਵਿਅਕਤੀ, ਇਹ ਨੌਜਵਾਨ ਕੋਈ ਆਮ ਮਨੁੱਖ ਨਹੀਂ ਹੈ। ਦੋ ਵੱਡੀਆਂ ਸ਼ਕਤੀਆਂ, ਇੱਕ ਪਾਸੇ ਸਰਕਾਰ ਤੇ ਦੂਜੇ ਪਾਸੇ ਟਕਸਾਲ, ਹੁਣੇ-ਹੁਣੇ ਇਹਨਾਂ ਵਿੱਚ ਜੋ ਸੰਵਾਦ ਹੋਇਆ ਹੈ, ਕਿਤੇ ਕੋਈ ਕਸ਼ਮਕਸ਼ ਪੈਦਾ ਤਾਂ ਨਹੀਂ ਕਰ ਦੇਵੇਗਾ। ਇਹ ਗੱਲਾਂ ਹਰ ਪਾਸੇ ਹੋ ਰਹੀਆਂ ਸਨ।
ਮੇਰੇ ਵਹਿੰਦਿਆਂ ਵਹਿੰਦਿਆਂ ਮੇਰੇ ਤਰਕ ਬਦਲ ਗਏ।